ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਅੱਜ ਆਪਾਂ 34ਵੀਂ ਪੌੜੀ ਜੋ ਹੈ ਜਪੁਜੀ ਸਾਹਿਬ ਦੀ, ਉਹਦੇ ਵਿਚਾਰ ਨਾਲ ਜੁੜਾਂਗੇ ਜੀ। ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰਬਾਣੀ ਸਰਵਣ ਕਰੀਏ ਜੀ। ਰਾਤੇ ਰੁੱਤੇ ਤਿਥੇ ਵਾਰ, ਪਵਨ ਪਾਣੀ ਅਗਨੀ ਪਾਤਾਲ। ਇੱਕ ਇੱਕ ਕਰਕੇ ਅੱਖਰਾਂ ਦੇ ਅਰਥ ਸਮਝੀਏ ਜੀ। ਰਾਤੀ ਰਾਤਾਂ, ਰੁੱਤੀ ਰੁੱਤੀਆਂ, ਤਿਥੀ ਤਿਥੀਆਂ। ਜਿਸ ਤਰ੍ਹਾਂ ਇੱਕਮ ਹੋ ਗਈ, ਦੂਜ ਹੋ ਗਈ, ਤੀਜ ਹੋ ਗਈ, ਚੌਥ ਹੋ ਗਈ, ਪੰਜਵੀਂ ਹੋ ਗਈ, ਹਾਂਜੀ। ਇਹ ਹੈਗੀਆਂ। ਇਹ ਦੋ ਤਰ੍ਹਾਂ ਦੀਆਂ ਹੁੰਦੀਆਂ। ਇੱਕ ਜਦੋਂ ਚੰਦ ਜਿਹੜਾ ਉਹ ਛੋਟਾ ਹੁੰਦਾ ਜਾਂਦਾ, ਇੱਕ 'ਚ ਚੰਦ ਵੱਡਾ ਹੁੰਦਾ ਜਾਂਦਾ। ਇੱਕ ਤੇ ਫਿਰ ਗਾਂਹ ਜਾ ਕੇ ਪੂਰਨਮਾਸੀ ਬਣ ਜਾਂਦੀ ਹੈ, ਇੱਕ ਤੇ ਜਾ ਕੇ ਅਮਾਵਸਿਆ ਬਣ ਜਾਂਦੀ ਹੈ, ਮੱਸਿਆ ਕਹਿੰਦੇ ਆਪਾਂ। ਤਾਂ ਤਿਥੀਆਂ, ਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ। ਪਵਨ ਪਾਣੀ ਅਗਨੀ ਪਾਤਾਲ, ਪਵਨ ਹਵਾ, ਪਾਣੀ, ਅੱਗ ਤੇ ਪਤਾਲ ਧਰਤੀ ਤੇ ਧਰਤੀ ਦਾ ਥੱਲਾ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹਨਾਂ ਚੀਜ਼ਾਂ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਕਿ ਧਰਤੀ ਨੂੰ ਉਸ ਪਰਮਾਤਮਾ ਨੇ ਥਾਪ ਕੇ ਰੱਖਿਆ, ਧਰਤੀ ਨੂੰ ਥਾਪਿਆ, ਸਜਾਇਆ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਵਾਹਿਗੁਰੂ ਜੀ ਨੇ ਧਰਤੀ ਨੂੰ ਸਜਾਇਆ ਹੋਇਆ ਹੈ ਜੀ। ਤੇ ਫਿਰ ਕਹਿੰਦੇ ਕਿਸ ਤਰ੍ਹਾਂ ਧਰਮਸਾਲ, ਜਿਸ ਤਰ੍ਹਾਂ ਧਰਮਸਾਲ ਹੁੰਦੀ ਹੈ, ਧਰਮ ਦੀ ਸਾਲਾ, ਜਿੱਥੇ ਧਰਮ ਦੀ ਕਲਾਸ ਲੱਗਦੀ ਹੈ। ਜਿਵੇਂ ਪਾਠਸ਼ਾਲਾ ਹੁੰਦੀ ਹੈ ਨਾ, ਉੱਥੇ ਸਕੂਲ ਲੱਗਦੀ ਹੈ ਬੱਚਿਆਂ ਦੀ, ਪਰ ਇੱਥੇ ਮਹਾਰਾਜ ਕਹਿੰਦੇ ਧਰਮ ਦੀ ਸਾਲਾ, ਇਹ ਧਰਮ ਦੀ ਕੱਛਾ, ਧਰਮ ਦੀ ਜਿਹੜੀ ਹੈ ਪੜ੍ਹਾਈ ਹੁੰਦੀ ਹੈ ਇੱਥੇ। ਜਿਸ ਤਰ੍ਹਾਂ ਧਰਮਸ਼ਾਲਾ ਦਾ ਦੂਜਾ ਰੂਪ ਦੇਖ ਲਈਏ ਵੀ ਅੱਗੇ ਆ ਕੇ ਜਿੱਥੇ ਮੁਸਾਫਰ ਰਾਤ ਕੱਟਦੇ ਸੀ ਉਹਨੂੰ ਧਰਮਸ਼ਾਲਾ ਕਹਿੰਦੇ ਸੀ। ਕਿਉਂਕਿ ਜਿਹੜਾ ਗੁਰ ਸ਼ਬਦ ਹੈ, ਗੁਰੂ ਦੀ ਬਾਣੀ ਹੈ, ਇਹ ਬਹੁ ਰੂਪੀ ਹੈ, ਬਹੁ ਸ਼ਬਦੀ ਹੈ, ਬਹੁ ਅਰਥੀ ਹੈ, ਇਹਦੇ ਬਹੁਤ ਸਾਰੇ ਅਰਥ ਹੋ ਸਕਦੇ ਨੇ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਵੀ ਜਿਸ ਤਰ੍ਹਾਂ ਧਰਮਸ਼ਾਲਾ ਦੇ ਵਿੱਚ ਆ ਕੇ ਕੋਈ ਰਾਤ ਕੱਟਣ ਵਾਸਤੇ ਵਿਅਕਤੀ ਆਇਆ, ਰਾਤ ਰਹਿ ਗਿਆ, ਜਦੋਂ ਸਵੇਰੇ ਹੋਇਆ ਤੇ ਉਹ ਜਿਹੜਾ ਪੰਧ ਤੁਰ ਪਿਆ, ਉੱਥੋਂ ਚਲਾ ਗਿਆ। ਇਸੇ ਤਰ੍ਹਾਂ ਆਪਾਂ ਇੱਥੇ ਰਾਤ ਕੱਟਣ ਵਾਸਤੇ ਆਏ ਹਾਂ। ਧਰਮ ਦੀ ਇੱਥੇ ਪੜ੍ਹਾਈ ਹੁੰਦੀ ਹੈ, ਧਰਮ ਇੱਥੇ ਸਿਖਾਇਆ ਜਾਂਦਾ। ਹਰ ਮਜ਼ਹਬ ਦੇ ਵਿੱਚ, ਹਰ ਥਾਂ ਤੇ, ਹਰ ਭਾਵੇਂ ਕੋਈ ਮਜ਼ਹਬ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਭਾਵੇਂ ਸਿੱਖ, ਆਪਾਂ ਈਸਾਈ ਹੈ, ਬੁੱਧ ਹੈ, ਜੈਨੀ ਹੈ, ਜਿੰਨੇ ਵੀ ਨੇ, ਸਾਰੇ ਮਤ ਹੀ ਧਰਮ ਦੀ ਸਿੱਖਿਆ ਦਿੰਦੇ ਨੇ। ਪਰ ਗੁਰੂ ਸਾਹਿਬ ਨੇ ਧਰਮ ਦਾ ਇੱਕੋ ਰੂਪ ਦੱਸਿਆ। ਵਿਚਾਰ ਵਾਲੀ ਗੱਲ ਹੈ। ਗੁਰੂ ਸਾਹਿਬ ਕਹਿੰਦੇ ਧੋਲ ਧਰਮ ਦਇਆ ਕਾ ਪੂਤ, ਇੱਕੋ ਰੂਪ ਹੈ। ਦਇਆ ਦਾ ਪੁੱਤਰ ਹੈ, ਦਇਆ ਤੋਂ ਪੈਦਾ ਹੁੰਦਾ। ਜਿਸ ਧਰਮ ਦੇ ਅੰਦਰ ਦਇਆ ਨਹੀਂ ਤੇ ਉਹਨੂੰ ਧਰਮ ਹੀ ਨਾ ਸਮਝੋ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਦੇਖੋ ਇੱਥੇ ਧਰਮਸ਼ਾਲਾ, ਇਹ ਧਰਤੀ ਇੱਕ ਧਰਮਸ਼ਾਲਾ ਦੀ ਤਰ੍ਹਾਂ ਧਰਮ ਪੜ੍ਹਾਇਆ ਜਾਂਦਾ, ਧਰਮ ਦੀ ਸਿੱਖਿਆ ਦਿੱਤੀ ਜਾਂਦੀ ਹੈ। ਤੇ ਉਸੇ ਤਰ੍ਹਾਂ ਜਿਵੇਂ ਧਰਮਸ਼ਾਲਾ ਵਿੱਚ ਮੁਸਾਫਰ ਰਾਤ ਕੱਟ ਕੇ ਸਵੇਰ ਨੂੰ ਚਲੇ ਜਾਂਦੇ ਨੇ, ਇਸੇ ਤਰ੍ਹਾਂ ਹੀ ਆਪਾਂ ਆਏ ਹਾਂ। ਗੁਰਬਾਣੀ ਕਹਿੰਦੀ ਹੈ, ਏਕ ਰੈਣ ਕੇ ਪਾਹੁਣ ਤੁਮ ਆਏ, ਬਹੁ ਜੁਗ ਆਸ ਬੰਧਾਏ। ਐ ਭਾਈ, ਇੱਕ ਰਾਤ ਵਾਸਤੇ ਤੁਸੀਂ ਪ੍ਰਾਹੁਣੇ ਆਏ ਹੋ ਤੇ ਬਹੁਤ ਯੁੱਗਾਂ ਦੀ ਆਸ ਬੰਨ੍ਹ ਕੇ ਤੁਸੀਂ ਬੈਠੇ ਹੋ। ਤੇ ਗੁਰੂ ਸਾਹਿਬ ਜੀ ਕਹਿੰਦੇ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਰਾਤ ਬਣਾ ਕੇ ਰਾਤਾਂ ਬਣਾਈਆਂ, ਰੁੱਤੀਆਂ ਬਣਾਈਆਂ, ਤਿੱਥੀਆਂ ਬਣਾਈਆਂ, ਵਾਰ ਬਣਾਏ। ਫਿਰ ਮਹਾਰਾਜ ਨੇ ਹਵਾ ਬਣਾਈ, ਪਾਣੀ ਬਣਾਇਆ, ਅਗਨੀ ਬਣਾਈ ਤੇ ਪਤਾਲ ਬਣਾਇਆ। ਉਹਦੇ ਵਿੱਚ ਇਸ ਧਰਤੀ ਨੂੰ ਸਜਾ ਦਿੱਤਾ, ਧਰਮਸ਼ਾਲਾ ਦੀ ਤਰ੍ਹਾਂ ਹੈ, ਜਿੱਥੇ ਕਿ ਆਉਂਦੇ ਹਨ ਜੀ ਤੇ ਆਪਣੀ ਰਾਤ ਬਿਤਾ ਕੇ, ਆਪਣਾ ਸਮਾਂ ਬਿਤਾ ਕੇ ਇੱਥੋਂ ਚਲੇ ਜਾਂਦੇ ਹਨ। ਤਿਸ ਵਿੱਚ ਜੀ ਜੁਗਤ ਕੇ ਰੰਗ। ਤੇ ਫਿਰ ਮਹਾਰਾਜ ਕਹਿੰਦੇ ਇੱਥੇ ਬਹੁਤ ਸਾਰੇ ਜੀਵ ਹਨ, ਬੜੀਆਂ ਜੁਗਤੀਆਂ ਤੇ ਬੜੇ ਰੰਗਾਂ ਦੇ ਨਾਲ ਉਹਨਾਂ ਨੂੰ ਮਹਾਰਾਜ ਜੀ ਨੇ ਭੇਜਿਆ ਸੰਸਾਰ ਤੇ। ਤਿਨ ਕੇ ਨਾਮ ਅਨੇਕ ਅਨੰਤ, ਉਹਨਾਂ ਦੇ ਨਾਮ ਅਨੇਕ ਹਨ, ਅਨੰਤ ਹਨ। ਅਨੇਕ ਦਾ ਭਾਵ ਬਹੁਤ ਸਾਰੇ, ਅਨੰਤ ਦਾ ਭਾਵ ਥਾਂ ਹੀ ਕੋਈ ਨਹੀਂ। ਪਹਿਲਾਂ ਗੁਰੂ ਸਾਹਿਬ ਨੇ ਕਿਹਾ ਬਹੁਤ ਸਾਰੇ, ਫਿਰ ਕਹਿੰਦੇ ਥਾਂ ਹੀ ਕੋਈ ਨਹੀਂ, ਅਨੰਤ, ਕੋਈ ਅੰਤ ਹੀ ਕੋਈ ਨਹੀਂ। ਇੰਨੇ ਜੀਵ ਹਨ, ਇੰਨੇ ਜੁਗਤੀਆਂ ਨੇ, ਇੰਨੇ ਉਹਨਾਂ ਦੇ ਨਾਮ ਨੇ, ਇੰਨੇ ਉਹਨਾਂ ਦੇ ਰੰਗ ਨੇ, ਇੰਨੇ ਉਹਨਾਂ ਦੇ ਤਰ੍ਹਾਂ ਦੇ ਪ੍ਰਕਾਰ ਨੇ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਸ ਪਰਮੇਸ਼ਵਰ ਦੇ ਦਰਬਾਰ ਦੇ ਵਿੱਚ ਕਰਮਾਂ ਕਰਮਾਂ ਦਾ ਵਿਚਾਰ ਹੁੰਦਾ। ਜਿੰਨੇ ਵੀ ਜੀਵ ਇੱਥੇ ਆਉਂਦੇ ਨੇ, ਜਦੋਂ ਇੱਥੋਂ ਚਲੇ ਜਾਂਦੇ ਨੇ ਤੇ ਮਹਾਰਾਜ ਕਹਿੰਦੇ ਉਹਨਾਂ ਦੇ ਕਰਮਾਂ ਦਾ ਵਿਚਾਰ ਲੇਖਾ ਜੋਖਾ ਹੁੰਦਾ ਹੈ ਸੱਚੇ ਦਰਬਾਰ ਦੇ ਵਿੱਚ। ਤਿੱਥੈ ਸੋਹਣ ਪੰਚ ਪ੍ਰਵਾਨ, ਉੱਥੇ ਪੰਚ ਪ੍ਰਵਾਨ ਜਿਹੜੇ ਪਰਮਾਤਮਾ ਦੇ ਥਾਪੇ ਹੋਏ ਪੰਚ ਆਗੂ ਜਿਹੜੇ ਨੇ, ਜਿਨ੍ਹਾਂ ਨੂੰ ਮਹਾਰਾਜ ਨੇ ਸਰਬ ਸ੍ਰੇਸ਼ਟ ਚੁਣਿਆ ਹੋਇਆ, ਉਹ ਉੱਥੇ ਸੋਹੰਦੇ ਨੇ ਉਸ ਮਹਾਰਾਜ ਦੇ ਪਰਮੇਸ਼ਰ ਦੇ ਦਰਬਾਰ ਦੇ ਵਿੱਚ। ਨਦਰੀ ਕਰਮ ਪਵੈ ਨਿਸ਼ਾਨ, ਤੇ ਉਸ ਮਾਲਕ ਦੀ ਨਜ਼ਰ ਦੇ ਨਾਲ ਕੀਤੇ ਹੋਏ ਕਰਮਾਂ ਤੇ ਨਿਸ਼ਾਨ ਪੈਂਦਾ, ਮਿਹਰ ਪੈਂਦੀ ਹੈ, ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਕੀਤੇ ਕਰਮ ਸਾਡੇ ਲੇਖੇ ਲੇਖੇ ਪੈਂਦੇ ਨੇ। ਜਿਸ ਤਰ੍ਹਾਂ ਅਸੀਂ ਕੋਈ ਧਾਰਮਿਕ ਕਰਮ ਕਰਦੇ ਹਾਂ, ਕੋਈ ਚੰਗਾ ਕਰਮ ਕਰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ, ਬਾਬਾ ਜੀ ਕੀਤੀ ਸੇਵਾ ਥਾਂ ਪਾਉਣੀ। ਜਿਵੇਂ ਆਪਾਂ ਕਹਿੰਦੇ ਹਾਂ ਨਾ, ਬਾਣੀ ਪਾਠ ਕੀਤਾ ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ, ਸਹਿਜ ਪਾਠ, ਅਖੰਡ ਪਾਠ ਸਾਹਿਬ, ਤੇ ਬਾਅਦ 'ਚ ਵੀ ਬੇਨਤੀ ਕਰਦੇ ਹਾਂ, ਬਾਬਾ ਜੀ ਕੀਤੀ ਸੇਵਾ ਥਾਂ ਪਾਉਣੀ, ਬਾਣੀ ਪੜ੍ਹੀ ਸੁਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ। ਜਾਂ ਕੋਈ ਵੀ ਕੀਤਾ ਹੋਇਆ ਕਰਮ, ਧਰਮ ਦਾ ਕਰਮ, ਉਹ ਕਰਮ ਦੇ ਬਾਰੇ ਆਪਾਂ ਕਹਿੰਦੇ ਮਾਲਕ ਜੀ ਕੀਤਾ ਹੋਇਆ ਕਰਮ ਭੁੱਲ ਚੁੱਕ ਮਾਫ ਕਰਨੀ ਤੇ ਸੇਵਾ ਲੇਖੇ ਲਾਉਣੀ। ਹੁਣ ਜਿਹੜੇ ਸੇਵਾ ਕਰਨ ਵਾਲੇ ਸੇਵਾ ਕਰਦੇ ਨੇ ਗੁਰੂ ਘਰਾਂ ਵਿੱਚ, ਉਹ ਵੀ ਸੇਵਾ ਕਰਨ ਤੋਂ ਬਾਅਦ ਇਹੀ ਅਰਦਾਸ ਕਰਦੇ, ਬਾਬਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਸੇਵਾ ਕਰਦੇ ਹਾਂ, ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬੇਅੰਤ ਭੁੱਲਾਂ ਹੋਈਆਂ, ਮਨੁੱਖ ਭੁੱਲਣ ਯੋਗ ਹੈ, ਤੇ ਕਿਰਪਾ ਕਰੋ, ਸੱਚਖੰਡ ਪ੍ਰਵਾਨ ਕਰੋ, ਇਹਨੂੰ ਦਰ ਪ੍ਰਵਾਨ ਕਰੋ, ਮਿਹਰ ਕਰੋ। ਉਹਦਾ ਭਾਵ ਇਹੀ ਹੈ ਕਿ ਪਰਮਾਤਮਾ ਆਪਣੀ ਨਜ਼ਰ ਕਰ ਤੇ ਸਾਡੇ ਕੀਤੇ ਹੋਏ ਕਰਮ ਪ੍ਰਵਾਨ ਕਰ ਲੈ। ਤੇ ਮਹਾਰਾਜ ਕਹਿੰਦੇ, ਨਦਰ ਕਰਮ ਪਵੈ ਨਿਸ਼ਾਨ, ਨਦਰੀ ਕਰਮ ਪਵੈ ਨਿਸ਼ਾਨ। ਪਰਮੇਸ਼ਵਰ ਦੀ ਮਿਹਰ ਦੇ ਨਾਲ, ਨਜ਼ਰ ਦੇ ਨਾਲ ਉਹ ਕਰਮ ਜਿਹੜੇ ਨੇ ਕੀਤੇ ਹੋਏ ਸਾਡੇ ਥਾਂ ਪੈਂਦੇ ਹਨ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੇ ਜਾਏ। ਹੁਣ ਮਹਾਰਾਜ ਨੇ ਇੱਕ ਬਚਨ ਹੋਰ ਕੀਤਾ ਇੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ, ਕੱਚ ਪਕਾਈ ਉੱਥੇ ਪਾਏ, ਕੱਚਿਆਂ ਨੂੰ ਪਕਾਇਆ ਜਾਂਦਾ ਉੱਥੇ, ਉਸ ਪਰਮਾਤਮਾ ਦੇ ਦਰਬਾਰ ਵਿੱਚ ਜਾ ਕੇ ਜਿਹੜੇ ਕੱਚੇ ਹਨ ਉਹਨਾਂ ਨੂੰ ਪੱਕਾ ਕੀਤਾ ਜਾਂਦਾ। ਇਹ ਸਮਝਣ ਵਾਲੀ ਗੱਲ ਹੈ। ਕੱਚ ਪਕਾਉਣਾ ਕੋਈ ਸਜ਼ਾ ਨਹੀਂ। ਇੱਥੇ ਇੱਕ ਸੋਚਣ ਵਾਲੀ ਗੱਲ ਇਹ ਹੈ ਵੀ ਦੇਖੋ ਵੀ ਜਿਨ੍ਹਾਂ ਨੇ ਸੇਵਾ ਕੀਤੀ, ਜਿਨ੍ਹਾਂ ਨੇ ਚੰਗੇ ਕਰਮ ਕੀਤੇ, ਉਹ ਤੇ ਪਰਮਾਤਮਾ ਦੇ ਦਰਬਾਰ ਵਿੱਚ ਜਾ ਕੇ ਪ੍ਰਵਾਨ ਹੋ ਗਏ, ਪਰਮਾਤਮਾ ਦੀ ਨਜ਼ਰ ਹੋ ਗਈ ਤੇ ਉਹਨਾਂ ਦੇ ਕਰਮ ਲੇਖੇ ਹੋ ਗਏ, ਲੇਖੇ ਲੱਗ ਗਏ, ਮਿਹਰ ਕੀਤੀ, ਉਹ ਪ੍ਰਵਾਨ ਹੋ ਗਏ। ਪਰ ਜਿਨ੍ਹਾਂ ਦੇ ਕੋਈ ਢਿੱਲ ਮੱਠ ਸੀ, ਜਿਨ੍ਹਾਂ ਦੇ ਵਿੱਚ ਕੋਈ ਕਮੀ ਰਹਿ ਗਈ, ਜਿਸ ਤਰ੍ਹਾਂ ਇੱਕ ਘੁਮਿਆਰ ਬਹੁਤ ਸਾਰੇ ਮਿੱਟੀ ਦੇ ਭਾਂਡੇ ਬਣਾਉਂਦਾ, ਫਿਰ ਉਹਨਾਂ ਨੂੰ ਅੱਗ ਦਿੰਦਾ, ਉਹ ਪੱਕ ਜਾਂਦੇ ਨੇ। ਇੱਕ ਸਮਝਣ ਵਾਲੀ ਇੱਕ ਗੱਲ ਆਪਾਂ ਦੱਸ ਰਹੇ ਹਾਂ, ਉਹ ਪੱਕ ਜਾਂਦੇ ਨੇ, ਜਦੋਂ ਬਾਹਰ ਕੱਢਦਾ ਫਿਰ ਦੇਖਦਾ ਵੀ ਕੁਝ ਭਾਂਡੇ ਕੱਚੇ ਰਹਿ ਗਏ, ਅਜੇ ਪੱਕੇ ਨਹੀਂ, ਉਹਨਾਂ ਨੂੰ ਫਿਰ ਦੂਜੀ ਵਾਰੀ ਅੱਗ ਦਿੰਦਾ, ਪਕਾਇਆ ਜਾਂਦਾ ਉਹਨਾਂ ਨੂੰ। ਉਹਦਾ ਮਤਲਬ ਸਜ਼ਾ ਦੇਣ ਦਾ ਨਹੀਂ। ਜਿਸ ਤਰ੍ਹਾਂ ਕੋਈ ਬੱਚਾ ਸਕੂਲ ਵਿੱਚ ਪੜ੍ਹਨ ਗਿਆ, ਪੜ੍ਹਾਈ ਵੀ ਢਿੱਲਾ ਮੱਠਾ ਹੋਇਆ, ਕੋਈ ਕਮੀ ਰਹਿ ਗਈ, ਉਹ ਫੇਲ ਹੋ ਗਿਆ।
ਤੇ ਦੂਜੀ ਵਾਰੀ ਫਿਰ ਉਹਨੂੰ ਸਕੂਲ 'ਚ ਪਾਇਆ ਜਾਂਦਾ, ਉਸ ਨੂੰ ਵੀ ਪਾਸ ਹੋ ਜਾਏਗਾ, ਫਿਰ ਉਹਨੂੰ ਪੜ੍ਹਾਇਆ ਜਾਂਦਾ, ਉਹ 'ਤੇ ਖਾਸ ਖਿਆਲ ਦਿੱਤਾ ਜਾਂਦਾ, ਧਿਆਨ ਦਿੱਤਾ ਜਾਂਦਾ। ਤੇ ਗੁਰੂ ਸਾਹਿਬ ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਬੜਾ ਦਿਆਲੂ ਹੈ। ਇਹ ਨਾ ਸੋਚੋ ਕਿ ਸਜ਼ਾ ਹੀ ਸਜ਼ਾ ਦਿੰਦਾ ਭਾਈ, ਉਹ ਕਿਰਪਾਲੂ ਹੈ, ਬੜਾ ਮਿਹਰਬਾਨ ਹੈ, ਉਹ ਬੜਾ ਮਿਹਰਬਾਨ ਹੈ। ਜਿਹੜੇ ਕੱਚੇ ਰਹਿ ਗਏ, ਜਿਨ੍ਹਾਂ ਵਿੱਚ ਕਮੀ ਰਹਿ ਗਈ ਇੱਥੇ, ਜਿਨ੍ਹਾਂ ਨੇ ਕੋਈ ਆਪਣਾ ਪੂਰਾ ਨਿਤਨੇਮ ਨਹੀਂ ਕੀਤੇ, ਕੋਈ ਚੰਗੇ ਕਰਮ ਨਹੀਂ ਕੀਤੇ, ਕੋਈ ਗਲਤੀਆਂ ਹੋ ਗਈਆਂ, ਤੇ ਮਹਾਰਾਜ ਕਹਿੰਦੇ ਕਿ ਉੱਥੇ ਪਰਮਾਤਮਾ ਦੇ ਦਰਬਾਰ ਵਿੱਚ ਮੁੜ ਕੇ ਉਹਨਾਂ ਨੂੰ ਸੁਧਾਰਿਆ ਜਾਵੇਗਾ, ਜਿਹੜੇ ਸੁਧਾਰਨ ਯੋਗ ਹੋਣਗੇ। ਤਾਂ ਹੁਣ ਜਿਹੜਾ ਬੱਚਾ ਜਿਹੜਾ ਪੜ੍ਹਨ ਦੇ ਲਾਇਕ ਹੁੰਦਾ, ਉਹਨੂੰ ਦੂਜੀ ਵਾਰੀ ਸਕੂਲ 'ਚ ਪਾ ਦਿੰਦੇ ਆ, ਪਰ ਵਾਰ-ਵਾਰ ਜਿਹੜਾ ਫੇਲ ਹੋ ਜਾਂਦਾ ਉਹਨੂੰ ਕਹਿੰਦੇ ਵੀ ਇਹ ਹੁਣ ਕਾਬਲ ਨਹੀਂ ਪੜ੍ਹਨ ਦੇ, ਕਿਸੇ ਕਿੱਤੇ ਲਾ ਦਿਓ, ਹੋਰ ਪਾਸੇ ਭੇਜ ਦਿਓ, ਹੋਰ ਕੰਮ ਲਾ ਦਿਓ। ਇਹੀ ਹਾਲ ਹੈ। ਜਦੋਂ ਪਰਮਾਤਮਾ ਜੀ ਵੇਖਦੇ ਵਾਹਿਗੁਰੂ ਜੀ ਕਿ ਇਹ ਕਿਸੇ ਕੰਮ ਦਾ ਨਹੀਂ, ਤੇ ਉਹਨੂੰ ਹੋਰ ਜੋਨੀਆਂ ਵਿੱਚ ਧੱਕੇ ਦਿੱਤਾ ਜਾਂਦਾ, ਹੋਰ ਪਾਸੇ ਚਲਾ ਜਾਂਦਾ। ਹੋਰ ਸਜ਼ਾਵਾਂ ਬਹੁਤ ਨੇ, ਸਜ਼ਾਵਾਂ ਨੇ ਜਾਂ ਜੀਵਾਂ ਦੇ ਕਰਮ ਨੇ ਜਿਹੜੇ ਭੋਗਦੇ ਨੇ, ਕੀਤੇ ਹੋਏ ਕਰਮਾਂ ਦੀ ਸਜ਼ਾ ਹੀ ਲਾਓ ਜਾਂ ਫਲ ਲਾਓ, ਭੋਗਦੇ ਨੇ, ਆਪੇ ਬੀਜ ਆਪੇ ਖਾਓ। ਪਰ ਇੱਥੇ ਗੁਰੂ ਸਾਹਿਬ ਨੇ ਜੋ ਸਮਝਾਇਆ ਬੜਾ ਹੀ ਸੋਹਣੇ ਤਰੀਕੇ ਨਾਲ ਸਮਝਾਇਆ, ਇਸ ਤੋਂ ਵਧੀਆ ਤਰੀਕਾ ਹੋ ਨਹੀਂ ਸਕਦਾ। ਗੁਰੂ ਸਾਹਿਬ ਕਹਿੰਦੇ ਜਿਹੜੇ ਕੱਚੇ ਰਹਿ ਗਏ ਨੇ ਉਸ ਨੂੰ, ਉਹਨਾਂ ਲੋਕਾਂ ਨੂੰ, ਉਹਨਾਂ ਜੀਵਾਂ ਨੂੰ, ਉਹਨਾਂ ਗੁਰਮੁਖ ਜਨਾਂ ਦੇ ਜਿਹੜੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਗ੍ਰਹਿਣ ਨਹੀਂ ਕੀਤੀ, ਉਹ ਧਿਆਨ ਵਿੱਚ ਨਹੀਂ, ਜੇ ਕੋਈ ਗਲਤੀ ਹੋ ਗਈ, ਭੁੱਲ ਗਏ, ਚੁੱਕ ਗਏ, ਪਿੱਛੇ ਰਹਿ ਗਏ, ਉਹਨਾਂ ਨੂੰ ਫਿਰ ਜਾ ਕੇ ਉੱਥੇ ਸੁਧਾਰਿਆ ਜਾਏਗਾ, ਪਕਾਇਆ ਜਾਏਗਾ, ਸਮਝਾਇਆ ਜਾਏਗਾ। ਕਿਉਂਕਿ ਗੁਰੂ ਸਾਹਿਬ ਨੇ ਗੱਲ ਕੀਤੀ ਹੈ, ਮਹਾਰਾਜ ਕਹਿੰਦੇ ਆ ਅਨੇਕ ਵਿਧੀ ਸਮਝਾਓ ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰਦ ਰਖਾਓ। ਐ ਵਾਹਿਗੁਰੂ ਜੀ, ਸਾਡੇ ਕੋਲ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ। ਦੇਖੋ ਸਾਰਾ ਸ਼ਬਦ ਸੁਣੀਏ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਜਿਹਬਾ ਏਕ ਕਵਣ ਗੁਣ ਕਹੀਏ ਬੇਸੁਮਾਰ, ਬੇਅੰਤ ਸੁਆਮੀ ਤੇਰੋ ਅੰਤ ਨਾ ਕਿੰਨੀ ਲਈਏ ਰਹੋ। ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਓ, ਹਮ ਅਗਿਆਨ ਅਲਪਮਤ ਥੋਰੀ ਤੁਮ ਆਪਣਾ ਬਿਰਦ ਰਖਾਓ। ਐ ਮੇਰੇ ਮਾਲਕ, ਸਾਡੀ ਜਿਹੜੀ ਮੱਤ ਹੈ ਅਲਪ ਹੈ, ਛੋਟੀ ਹੈ, ਸੂਖਮ ਹੈ, ਅਸੀਂ ਗਲਤੀਆਂ ਕਰ ਜਾਂਦੇ ਹਾਂ, ਸਾਡੇ ਕੋਲੋਂ ਭੁੱਲਾਂ ਹੋ ਜਾਂਦੀਆਂ ਨੇ। ਖਿਣ ਖਿਣ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਲੇਖੇ ਕਤੇ ਨ ਛੁੱਟੀਏ ਖਿਣ ਖਿਣ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਇਸ ਕਰਕੇ ਹਰ ਵੇਲੇ ਨਾ ਸੋਚਿਆ ਕਰੋ ਵੀ ਸਜ਼ਾ ਹੀ ਮਿਲਦੀ ਹੈ।
ਉਹ ਕਈ ਵਾਰੀ ਮਾਂ ਬੱਚੇ ਨੂੰ ਪਿਆਰ ਨਾਲ ਵੀ ਸਮਝਾ ਦਿੰਦੀ ਹੈ, ਪਿਤਾ ਕਈ ਵਾਰੀ ਕੁੱਟਦਾ ਵੀ ਹੈ, ਪਰ ਫਿਰ ਬਹੁੜ ਪਿਤਾ ਗਲ ਲਾਵੇ, ਗਲ ਦੇ ਨਾਲ ਵੀ ਲਾਉਂਦਾ ਹੈ। ਇਸ ਕਰਕੇ ਪਰਮੇਸ਼ਰ ਜੀ ਜਿਹੜੇ ਭੁੱਲਣਹਾਰ ਹਨ ਜਾਂ ਜਿਨ੍ਹਾਂ ਤੋਂ ਗਲਤੀਆਂ ਹੋਈਆਂ, ਜਿਹੜੇ ਕੱਚੇ ਰਹਿ ਗਏ, ਉਹਨਾਂ ਨੂੰ ਫਿਰ ਉੱਥੇ ਪਕਾਇਆ ਜਾਵੇਗਾ, ਫਿਰ ਸਮਝਾਇਆ ਜਾਵੇਗਾ। ਤੇ ਗੁਰੂ ਸਾਹਿਬ ਕਹਿੰਦੇ ਨਾਨਕ ਗਿਆ ਜਾਪੈ ਜਾਏ, ਉਹਨਾਂ ਨਾਲ ਕੀ ਹੋਏਗਾ ਇਹ ਤੇ ਅੱਗੇ ਜਾ ਕੇ ਪਤਾ ਲੱਗੇਗਾ, ਉੱਥੇ ਜਾਣ ਤੋਂ ਬਾਅਦ ਹੀ ਪਤਾ ਲੱਗੇਗਾ। ਗੁਰੂ ਨਾਨਕ ਦੇਵ ਜੀ ਕਹਿੰਦੇ ਨਾਨਕ ਗਿਆ ਜਾਪੈ ਜਾਏ, ਐ ਭਾਈ ਉੱਥੇ ਜਾਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਉਹਨਾਂ ਨਾਲ ਕੀ ਹੁੰਦਾ, ਜਿਹੜੇ ਰਹਿ ਗਏ, ਜਿਹੜੇ ਕੱਚੇ ਰਹਿ ਗਏ। ਇਸ ਕਰਕੇ ਕੋਸ਼ਿਸ਼ ਕਰੋ ਕਿ ਮਹਾਰਾਜ ਇੱਥੇ ਹੀ ਪ੍ਰਵਾਨ ਕਰ ਲਵੇ ਸਾਡੀ ਸੇਵਾ, ਲੇਖੇ ਲੱਗ ਜੇ, ਇੱਥੇ ਕੋਈ ਗਲਤੀਆਂ ਨਾ ਕਰੀਏ, ਘੱਟ ਕਰੀਏ, ਜੇ ਹੋ ਗਈਆਂ ਤੇ ਬਖਸ਼ਾ ਲਈਏ, ਕਿਉਂਕਿ ਗੁਰੂ ਤੇ ਬਖਸ਼ਣ ਯੋਗ ਹੈ ਨਾ, ਗੁਰੂ ਸਦਾ ਹੀ ਬਖਸ਼ਣ ਯੋਗ ਹੈ, ਸਾਡੇ ਕੋਲੋਂ ਗਲਤੀਆਂ ਹੁੰਦੀਆਂ ਹੀ ਹੁੰਦੀਆਂ ਨੇ। ਇਸ ਕਰਕੇ ਮਹਾਰਾਜ ਕਹਿੰਦੇ ਜੇ ਤਾਂ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਓ, ਡੂਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਬੱਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਤੇ ਉਹਨਾਂ ਨੂੰ ਫਿਰ ਮਹਾਰਾਜ ਜੀ ਕਹਿੰਦੇ ਅੱਗੇ ਗਿਆਂ ਪਤਾ ਲੱਗੇਗਾ ਕਿ ਉਹਨਾਂ ਨਾਲ ਕੀ ਹੋ ਰਿਹਾ। ਧਰਮ ਖੰਡ ਕਾ ਇਹੋ ਧਰਮ, ਇਹ ਮਹਾਰਾਜ ਦੇ ਧਰਮਖੰਡ ਦਾ ਧਰਮ ਦੱਸਿਆ, ਕਾਨੂੰਨ ਦੱਸਿਆ ਵੀ ਜਿਹੜਾ ਧਰਮਖੰਡ ਹੈ, ਜਿੱਥੇ ਧਰਮਸ਼ਾਲਾ ਬਣਾਈ ਹੋਈ ਹੈ ਧਰਤੀ, ਜਿੱਥੇ ਜੀਵ ਆਉਂਦੇ ਨੇ ਤੇ ਕਰਮ ਕਰਦੇ ਨੇ, ਉਹਨਾਂ ਦਾ ਮਹਾਰਾਜ ਨੇ ਹਾਲ ਦੱਸਿਆ ਇੱਥੋਂ ਦਾ, ਉਹਨਾਂ ਦਾ ਜਿਹੜਾ ਸਾਨੂੰ ਸਾਰਾ ਸਮਝਾਇਆ ਕਿ ਇੱਥੋਂ ਦਾ ਕਾਨੂੰਨ ਕੀ ਹੈ। ਗਿਆਨ ਖੰਡ ਕਾ ਆਖੋ ਕਰਮ, ਹੁਣ ਮੈਂ ਗਿਆਨ ਖੰਡ ਦਾ ਕਰਮ ਤੁਹਾਨੂੰ ਆਖਦਾ, ਤੁਹਾਨੂੰ ਦੱਸਦਾ ਪਿਆ। ਸਤਿਗੁਰੂ ਵਚਨ ਕਰਦੇ ਹਨ, ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼। ਜਿਹੜਾ ਗਿਆਨ ਖੰਡ ਹੈ ਉਹਦੇ ਵਿੱਚ ਕਿੰਨੇ ਹੀ ਪਵਨ ਹਨ, ਇੱਕ ਤਰ੍ਹਾਂ ਦੀ ਹਵਾ ਨਹੀਂ, ਕਈਆਂ ਤਰ੍ਹਾਂ ਦੀ ਹਵਾਵਾਂ ਨੇ ਉੱਥੇ, ਕਿੰਨੇ ਤਰ੍ਹਾਂ ਦੇ ਪਾਣੀ ਹਨ ਉੱਥੇ, ਕਿੰਨੇ ਤਰ੍ਹਾਂ ਦੀ ਅਗਨਾ ਉੱਥੇ, ਅਗਨੀਆਂ ਉੱਥੇ ਬਹੁਤ ਸਾਰੀਆਂ ਹਨ। ਕੇਤੇ ਕਾਨ ਮਹੇਸ਼, ਤੇ ਕਿੰਨੇ ਹੀ ਕ੍ਰਿਸ਼ਨ ਜੀ ਉੱਥੇ ਨੇ ਤੇ ਕਿੰਨੇ ਹੀ ਸ਼ਿਵ ਜੀ ਉੱਥੇ ਨੇ, ਕੋਈ ਇੱਕ ਦੋ ਦੀ ਗੱਲ ਨਹੀਂ ਕੀਤੀ। ਕੇਤੇ ਕਾਨ, ਕਾਨ ਕਨ੍ਹਈਆ ਜੀ, ਕ੍ਰਿਸ਼ਨ ਜੀ ਕਹਿ ਲਈਏ, ਕਿੰਨੇ ਹੀ ਕ੍ਰਿਸ਼ਨ ਜੀ ਹਨ ਤੇ ਕਿੰਨੇ ਹੀ ਮਹੇਸ਼ ਸ਼ਿਵ ਜੀ ਨੂੰ ਕਹਿ ਦਈਏ, ਕਿੰਨੇ ਹੀ ਮਹੇਸ਼ ਹਨ। ਕੇਤੇ ਬ੍ਰਹਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ, ਤੇ ਕਿੰਨੇ ਹੀ ਬ੍ਰਹਮੇ, ਇੱਕ ਬ੍ਰਹਮਾ ਜੀ ਦੀ ਗੱਲ ਨਹੀਂ ਕੀਤੀ ਇੱਥੇ ਮਹਾਰਾਜ ਕਹਿੰਦੇ ਕਿੰਨੇ ਹੀ ਬ੍ਰਹਮਾ ਜੀ ਲੱਗੇ ਪਏ ਨੇ ਉੱਥੇ, ਉਹ ਘੜਦੇ ਪਏ ਨੇ। ਕੀ ਘੜਦੇ ਪਏ ਨੇ? ਰੂਪ, ਉਹ ਰੂਪ ਬਣਾਉਂਦੇ ਪਏ ਨੇ ਉੱਥੇ, ਰੰਗ ਬਣਾਉਂਦੇ ਪਏ ਨੇ ਉੱਥੇ, ਉਹਨਾਂ ਦੇ ਵੇਸ ਤਰੀਕੇ ਬਣਾਉਂਦੇ ਪਏ ਨੇ।
ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਇ ਉਪਦੇਸ਼। ਕਿੰਨੇ ਹੀ ਕਰਮ ਭੂਮੀਆਂ ਉੱਥੇ ਨੇ, ਕਰਮ ਭੂਮੀ ਜਿੱਥੇ ਜਾ ਕੇ ਕਰਮ ਦੀ ਕਮਾਈ ਹੁੰਦੀ ਹੈ, ਕਰਮ ਦੀ ਕਮਾਈ ਕਰਦੇ ਨੇ ਉੱਥੇ ਜੀਵ। ਕਿੰਨੇ ਹੀ ਉੱਥੇ ਪਹਾੜ ਨੇ। ਕੇਤੇ ਧੂ ਉਪਦੇਸ਼, ਕਿੰਨੇ ਹੀ ਧਰੂ ਭਗਤ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿੰਨੇ ਹੀ ਧਰੂ ਹਨ ਤੇ ਕਿੰਨੇ ਹੀ ਉਹਨਾਂ ਨੂੰ ਉਪਦੇਸ਼ ਦੇਣ ਵਾਲੇ ਨੇ। ਭਾਵ ਉੱਥੇ ਬਹੁਤ ਸਾਰੇ ਭਗਤ ਵੀ ਨੇ ਤੇ ਉੱਥੇ ਬਹੁਤ ਸਾਰੇ ਉਹਨਾਂ ਭਗਤਾਂ ਨੂੰ ਉਪਦੇਸ਼ ਦੇਣ ਵਾਲੇ ਗਿਆਨੀ ਮਹਾਪੁਰਸ਼ ਸੰਤ ਜਨ ਵੀ ਹਨ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕਿੰਨੇ ਹੀ ਇੰਦਰ ਹਨ ਉੱਥੇ, ਕਿੰਨੇ ਹੀ ਚੰਦਰਮਾ ਨੇ ਉੱਥੇ, ਕਿੰਨੇ ਹੀ ਸੂਰਜ ਹਨ ਉੱਥੇ ਤੇ ਕਿੰਨੇ ਹੀ ਉੱਥੇ ਮੰਡਲ ਘੁੰਮਣ ਵਾਲੇ ਤੇ ਕਿੰਨੇ ਹੀ ਦੇਸ਼ ਹਨ, ਕੋਈ ਇੱਕ ਦੇਸ਼ ਨਹੀਂ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕਿੰਨੇ ਹੀ ਸਿੱਧ ਹਨ ਉੱਥੇ, ਕਿੰਨੇ ਹੀ ਬੁੱਧ ਜਿਨ੍ਹਾਂ ਨੂੰ ਬੋਧ ਗਿਆਨ ਹੋ ਗਿਆ, ਕਿੰਨੇ ਨਾਥ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਜਾਣ ਲਿਆ, ਕਿੰਨੇ ਹੀ ਉੱਥੇ ਦੇਵੀ ਤੇ ਦੇਵੀ ਦੇ ਵੇਸ ਨੇ, ਦੇਵੀ ਦੇ ਰੂਪ ਨੇ। ਆਪਾਂ ਕਹਿੰਦੇ ਵੀ ਨੌ ਰਾਤਰੀਆਂ ਮਨਾਉਂਦੇ ਆ, ਨੌ ਤਰ੍ਹਾਂ ਦੀ ਦੇਵੀਆਂ ਨੇ, ਨੌ ਦੇਵੀਆਂ ਮੰਨਿਆ ਗਿਆ। ਪਰ ਇੱਥੇ ਗੁਰੂ ਸਾਹਿਬ ਜੀ ਨੇ ਕਿਹਾ ਵੀ ਕਿੰਨੇ ਹੀ ਉੱਥੇ ਦੇਵੀ ਨੇ, ਕਿੰਨੀਆਂ ਦੇਵੀਆਂ ਨੇ, ਕਿ ਕਿੰਨੇ ਹੀ ਦੇਵੀਆਂ ਦੇ ਉੱਥੇ ਪ੍ਰਕਾਰ ਨੇ ਵੇਸ, ਕਿੰਨੇ ਹੀ ਦੇਵੀਆਂ ਦੇ ਪ੍ਰਕਾਰ ਹਨ। ਇਹ ਸਾਰਾ ਉੱਥੇ ਗਿਆਨ ਖੰਡ ਵਿੱਚ ਦੱਸਿਆ ਮਹਾਰਾਜ ਨੇ। ਕਿੰਨੇ ਹੀ ਇੰਦਰ ਹਨ, ਕਿੰਨੇ ਚੰਦਰਮਾ ਨੇ, ਕਿੰਨੇ ਸੂਰਜ ਨੇ ਤੇ ਕਿੰਨੇ ਹੀ ਮੰਡਲ ਘੁੰਮਣ ਵਾਲੇ ਤਾਰੇ ਹਨ, ਸਿਤਾਰੇ ਹਨ, ਕਿੰਨੇ ਖੰਡ ਤੇ ਮੰਡਲ ਤੇ ਦੇਸ਼ ਹਨ, ਕਿੰਨੇ ਸਿੱਧ ਹਨ, ਕਿੰਨੇ ਬੁੱਧ ਹਨ, ਕਿੰਨੇ ਹੀ ਨਾਥ ਨੇ ਤੇ ਕਿੰਨੇ ਹੀ ਦੇਵੀਆਂ ਨੇ ਤੇ ਕਿੰਨੇ ਉਹਨਾਂ ਦੇ ਪ੍ਰਕਾਰ ਨੇ, ਉਹਨਾਂ ਦੇ ਰੂਪ ਰੰਗ ਨੇ। ਮਹਾਰਾਜ ਜੀ ਕਹਿੰਦੇ ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕਿੰਨੇ ਹੀ ਦੇਵਤੇ ਨੇ, ਕਿੰਨੇ ਹੀ ਰਾਖਸ਼ ਨੇ, ਕਿੰਨੇ ਮੁਨੀ ਨੇ, ਰਿਸ਼ੀ ਮੁਨੀ। ਤੇ ਮਹਾਰਾਜ ਕਹਿੰਦੇ ਕੇਤੇ ਰਤਨ ਸਮੁੰਦ, ਕਿੰਨੇ ਹੀ ਰਤਨਾਂ ਦੇ ਨਾਲ ਭਰੇ ਹੋਏ ਸਮੁੰਦਰ ਨੇ। ਪਾਣੀ ਨਾਲ ਨਹੀਂ, ਰਤਨ ਦੇ ਨਾਲ, ਰਤਨਾਂ ਦੇ ਨਾਲ ਭਰੇ, ਕੀਮਤੀ ਹੀਰੇ ਜਵਾਹਰਾਤਾਂ ਨਾਲ ਭਰੇ ਹੋਏ ਉੱਥੇ ਸਮੁੰਦਰ ਨੇ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਕਿੰਨੀਆਂ ਹੀ ਖਾਣੀਆਂ ਨੇ, ਕਿੰਨੀਆਂ ਹੀ ਬਾਣੀਆਂ ਨੇ, ਬਾਣੀਆਂ ਆਵਾਜ਼ ਸਾਡੀ ਬੋਲੀ, ਕਿੰਨੀ ਹੀ ਬੋਲੀਆਂ ਨੇ ਤੇ ਕਿੰਨੇ ਹੀ ਪਾਤ ਨਰਿੰਦ। ਪਾਤ ਦਾ ਭਾਵ ਹੈ ਪੱਤਾ, ਜਿਸ ਤਰ੍ਹਾਂ ਹੁੰਦਾ ਪੱਤੇ ਝੜਦੇ ਨਾ ਜਿਵੇਂ ਦਰਖਤਾਂ ਤੋਂ, ਮਹਾਰਾਜ ਕਹਿੰਦੇ ਇਸ ਤਰ੍ਹਾਂ ਹੀ ਕਿੰਨੇ ਹੀ ਨਰਿੰਦਰ ਨੇ, ਰਾਜੇ ਨੇ, ਕਿੰਨੇ ਹੀ ਰਾਜੇ ਨੇ ਪੱਤਿਆਂ ਦੀ ਤਰ੍ਹਾਂ ਝੜਦੇ ਪਏ ਨੇ ਉੱਥੇ, ਕੋਈ ਉਹਨਾਂ ਦਾ ਅੰਤ ਨਹੀਂ ਪਾ ਸਕਦਾ।
ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਤੇ ਕਿੰਨੀਆਂ ਹੀ ਸੁਰਤੀਆਂ ਉੱਥੇ, ਜਿਹੜਾ ਸੁਰਤ ਹੁੰਦਾ ਮਨੁੱਖ ਦਾ ਗਿਆਨ, ਜਿਹੜੀ ਸਾਡੀ ਸੁਰਤ ਹੈ, ਇਹ ਜਦੋਂ ਬਰੀਕ ਹੋ ਜਾਂਦੀ ਹੈ, ਹੋਰ ਬਰੀਕ ਹੋ ਜਾਂਦੀ, ਹੋਰ ਬਰੀਕ ਹੋ ਜਾਂਦੀ ਤੇ ਗਿਆਨ ਬਣ ਜਾਂਦੀ ਹੈ। ਇਹਦੇ ਵਿੱਚ ਗਿਆਨ ਸਮਾ ਜਾਂਦਾ ਹੈ। ਇਹ ਵੱਡੀ ਹੈ ਤੇ ਗਿਆਨ ਨੂੰ ਪਕੜ ਨਹੀਂ ਪਾਉਂਦੀ। ਗੁਰੂ ਸਾਹਿਬ ਜੀ ਕਹਿੰਦੇ ਉਸ ਗਿਆਨ ਖੰਡ ਵਿੱਚ ਕਿੰਨੀਆਂ ਸੁਰਤੀਆਂ ਨੇ ਤੇ ਕਿੰਨੇ ਸੇਵਕ ਹਨ, ਉਹਨਾਂ ਸੁਰਤੀਆਂ ਦੇ ਮਾਲਕ ਨੇ। ਤੇ ਸਤਿਗੁਰੂ ਕਹਿੰਦੇ ਨਾਨਕ ਉਹਨਾਂ ਦਾ ਕੋਈ ਅੰਤ ਨਹੀਂ, ਕੋਈ ਉਹਨਾਂ ਦਾ ਪਾਰਾਵਾਰ ਨਹੀਂ, ਕੋਈ ਉਹਨਾਂ ਦਾ ਥਾਂ ਨਹੀਂ। ਇਹ ਗਿਆਨ ਖੰਡ ਦਾ ਮਹਾਰਾਜ ਜੀ ਨੇ ਕਾਨੂੰਨ ਧਰਮ ਦੱਸਿਆ, ਉਹਨਾਂ ਦਾ ਰੂਪ ਦੱਸਿਆ। ਤੇ ਇੱਥੇ ਆਪਾਂ ਦੋ ਖੰਡ ਪੂਰੇ ਕਰ ਲਏ, ਧਰਮ ਖੰਡ ਤੇ ਗਿਆਨ ਖੰਡ। ਅੱਜ ਦਾ ਵਿਚਾਰ ਇੱਥੇ ਸਮਾਪਤ ਹੁੰਦਾ। ਭੁੱਲਾਂ ਚੁੱਕਾਂ ਦੀ ਖਿਮਾ ਦਿਓਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।